ਮੇਰੇ ਹਲਕੇ ਦੇ ਸਾਰੇ ਨੌਜਵਾਨ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਮੈਸੇਜ ਤੁਹਾਡੇ ਲਈ ਹੈ ਤੇ ਮੈਂ ਬੇਨਤੀ ਕਰਦਾ ਕਿ ਜੋ ਵੀ ਇਸ ਵੀਡੀਓ ਨੂੰ ਦੇਖੇ, ਸਾਡੇ ਸਾਰੇ ਸਰਪੰਚ ਸਾਹਿਬਾਨ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਅਹ, ਇਹ ਸਭ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਹ ਮੈਸੇਜ ਨੂੰ ਆਪਣੇ ਆਪਣੇ ਪਿੰਡਾਂ ਤੱਕ ਜ਼ਰੂਰ ਸ਼ੇਅਰ ਕਰੋ। ਮਿਤੀ ਇੱਕੀ ਤਰੀਕ ਨੂੰ, ਯਾਨੀ ਕਿ ਪਰਸੋਂ ਬੁੱਧਵਾਰ ਨੂੰ, ਅਸੀਂ ਆਈਟੀਆਈ ਨੰਗਲ ਵਿਖੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਕ ਅਸੀਂ ਮੈਗਾ ਪਲੇਸਮੈਂਟ ਕੈਂਪ ਲਾ ਰਹੇ ਹਾਂ। ਮਾਨ ਸਾਹਿਬ ਦੀ ਸਰਕਾਰ ਨੇ, ਸਾਡੀ ਸਰਕਾਰ ਨੇ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਸਾਡੇ ਇਲਾਕੇ ਦੇ ਵਿੱਚੋਂ ਪੰਜ ਛੇ ਸੌ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਬੱਚੇ ਟੀਚਰ ਬਣੇ, ਸਬ ਇੰਸਪੈਕਟਰ ਬਣੇ, ਕਾਂਸਟੇਬਲ ਬਣੇ, ਡਾਕਟਰ ਬਣੇ, ਲਾਈਨਮੈਨ ਬਣੇ, ਨਰਸ ਬਣੇ, ਪਰ ਸਭ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ। ਜਦੋਂ ਮੈਂ ਪਿੰਡਾਂ 'ਚ ਜਾਂਦਾ ਤਾਂ ਹਰ ਮਾਂ ਦੀ ਇੱਛਾ ਹੁੰਦੀ ਹੈ ਕਿ ਮੇਰੇ ਪੁੱਤ ਨੂੰ ਜਿਹੜਾ ਹੈ ਰੋਜ਼ਗਾਰ ਮਿਲੇ, ਮੇਰੀ ਧੀ ਨੂੰ ਵੀ ਜਿਹੜਾ ਹੈ ਕੰਮ ਮਿਲੇ। ਤੇ ਸਾਡੇ ਵੱਲੋਂ ਇੱਕ ਕੋਸ਼ਿਸ਼ ਹੈ ਜੀ। ਤੇ ਮੈਂ ਦੱਸਣਾ ਚਾਹੂੰਗਾ ਦੋਸਤੋ, ਅਸੀਂ ਬਹੁਤ ਸਾਰੀ ਸ਼ਾਨਦਾਰ ਕੰਪਨੀਆਂ ਲਾਈਕ ਮਾਰੂਤੀ ਸੁਜ਼ੂਕੀ ਆ ਰਹੀ ਹੈ, ਚੀਮਾ ਬੋਇਲਰਸ ਲਿਮਟਿਡ ਆ ਰਿਹਾ, ਕੈਂਗੈਰੂ ਇੰਡਸਟਰੀਜ਼ ਆ ਰਹੀ ਹੈ, ਸਵਰਾਜ ਮਾਜ਼ਦਾ ਆ ਰਿਹਾ, ਬਹੁਤ ਸਾਰੀ ਨਾਮੀ ਇੰਡਸਟਰੀਜ਼ ਅਸੀਂ ਬੁਲਾਈਆਂ, ਬੈਂਕਿੰਗ ਸੈਕਟਰ ਬੁਲਾਇਆ ਤੇ ਆਪ ਸਭ ਜ਼ਰੂਰ ਆਓ। ਕੋਸ਼ਿਸ਼ ਕਰਾਂਗੇ ਤੁਹਾਨੂੰ ਮੌਕੇ ਤੇ ਨੌਕਰੀ ਮਿਲੇ ਤੇ ਅਗਰ ਤੁਹਾਨੂੰ ਉਸ ਮੌਕੇ ਤੇ ਨੌਕਰੀ ਨਹੀਂ ਮਿਲਦੀ, ਅਸੀਂ ਤੁਹਾਨੂੰ ਰਜਿਸਟਰ ਕਰਾਂਗੇ। ਤੁਸੀਂ ਰਜਿਸਟ੍ਰੇਸ਼ਨ ਜ਼ਰੂਰ ਕਰਾ ਕੇ ਜਾਣੀ ਹੈ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ। ਆਪਣਾ ਰਿਜ਼ਿਊਮ ਨਾਲ ਲੈ ਕੇ ਆਓ। ਮੇਰਾ ਮਕਸਦ ਇਹ ਹੈ ਕਿ ਮੈਂ ਆਪਣੇ ਇਲਾਕੇ 'ਚ ਆਪਣੇ ਭਾਈ ਭੈਣਾਂ ਨੂੰ ਜਿੰਨਾ ਵੱਧ ਤੋਂ ਵੱਧ ਜਿਹੜਾ ਰੋਜ਼ਗਾਰ ਮੁਹੱਈਆ ਕਰਵਾ ਸਕਦਾ, ਉਹ ਕਰਾਵਾਂ। ਤਾਂ ਬੇਨਤੀ ਹੈ ਤੁਹਾਨੂੰ, ਇੱਕ ਤਾਂ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਰਸੋਂ ਦਿਨ ਬੁੱਧਵਾਰ, ਤਰੀਕ ਇੱਕੀ ਮਈ, ਸਮਾਂ ਗਿਆਰਾਂ ਵਜੇ, ਸ਼ਾਮ ਤੱਕ ਚਾਰ ਪੰਜ ਵਜੇ ਤੱਕ ਹੋਊਗਾ। ਮੈਂ ਆਪ ਸਾਰਾ ਦਿਨ ਇੱਥੇ ਬੈਠੂੰਗਾ, ਆਪ ਸਭ ਨੂੰ ਮਿਲਾਂਗਾ, ਮਿਲੂੰਗਾ ਵੀ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਉਪਰਾਲਾ ਕਰ ਰਹੇ ਕਿ ਆਪ ਨੂੰ ਆਪ ਸਭ ਨੂੰ ਨੌਕਰੀ ਮਿਲ ਸਕੇ, ਘਰ ਦੇ ਆਸ-ਪਾਸ ਮਿਲ ਸਕੇ, ਪੰਜਾਹ ਸੌ ਕਿਲੋਮੀਟਰ ਮਿਲ ਸਕੇ ਤੇ ਮੈਂ ਖੁਦ ਉੱਥੇ ਹੋਊਂਗਾ ਤੇ ਇਸ ਮੈਸੇਜ ਨੂੰ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ।